ਐਚਕਨ ਰੇ ਪਜਾਮਾ ਪਾਇਆ, ਕੋਟ ਪਤਲੂਨ, ਨੋਚਣ ਗੱਦੀ, ਸੋਚਣ ਗੱਦੀ ਤੇ ਪੀਣ ਮਾਸੂਮਾਂ ਦਾ ਖੂਨ। ਅਸੀਂ ਉਸ ਜਮਾਤ ਦੇ ਥੱਲੇ ਪਰਜਾ ਬਣ ਕੇ ਜੀ ਰਹੇ ਹਾਂ। ਲਾਰਡ ਮਕਾਲੇ ਨੇ ਅਠਾਰਾਂ ਸੌ ਪੈਂਤੀ ਚ ਜਦੋਂ ਵਿੱਦਿਆ ਪਹਿਲੀ ਦਫਾ ਅੰਗਰੇਜ਼ੀ ਵਿੱਦਿਆ ਲਾਗੂ ਕੀਤੀ, ਉਦੋਂ ਪੰਜਾਬ ਅਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਹਿੰਦੁਸਤਾਨ 'ਚ ਲਾਗੂ ਕਰਤੀ ਸੀ। ਦੁਨੀਆ ਦੇ ਉੱਤੇ ਸਿਰਫ ਨੌਂ ਦੇਸ਼ ਨੇ ਜਿਨ੍ਹਾਂ ਦੀ ਆਬਾਦੀ ਸੋਲਾਂ ਕਰੋੜ ਤੱਕ ਹੈ। ਜੇ ਦਸਵਾਂ ਦੇਸ਼ ਦੀ ਸੋਲਾਂ ਕਰੋੜ ਦੀ ਆਬਾਦੀ ਵਾਲਾ ਤਾਂ ਪੰਜਾਬ ਹੋਊਗਾ। ਤੁਹਾਨੂੰ ਕਿਸੇ ਨੂੰ ਨਹੀਂ ਪਤਾ ਵੀ ਤੁਸੀਂ ਸੋਲਾਂ ਕਰੋੜ ਹੋ। ਅਸੀਂ ਤਾਂ ਜੀ ਸਿੱਖ ਹੁੰਦੇ ਆ, ਅੱਛਾ, ਅਸੀਂ ਜੀ ਹਿੰਦੂ ਹੁੰਦੇ ਆ, ਅਸੀਂ ਜੀ ਇਸਲਾਮ ਨੂੰ ਮੰਨਦੇ ਆ। ਤੁਹਾਡਾ ਦਸ ਲੱਖ ਬੰਦੇ ਦਾ ਕਤਲ ਹੋਇਆ ਉੱਨੀ ਸੌ ਸੰਤਾਲੀ ਚ ਤੇ ਤੁਹਾਡਾ ਉਹ 'ਚ ਕਸੂਰ ਵੀ ਕੋਈ ਨਹੀਂ। ਦੇਸ਼ ਦੇ ਟੁਕੜੇ ਕਰਨ ਵਾਲੇ ਬੰਦਿਆਂ ਨੂੰ ਤਾਂ ਗੱਦੀਆਂ ਨਸੀਬ ਹੋਈਆਂ। ਜਿਨ੍ਹਾਂ ਨੇ ਦੇਸ਼ ਦੇ ਲਈ ਹਾਅ ਮਾਰੀ, ਉਹਨਾਂ ਦੇ ਦਸ ਲੱਖ ਬੰਦਾ ਮਾਸੂਮ ਮਾਰਿਆ, ਢਾਈ ਲੱਖ ਔਰਤ ਲੁੱਟੀ ਪੱਟੀ ਗਈ, ਇੱਕ ਕਰੋੜ ਬਿਆਸੀ ਬੰਦਾ, ਇੱਕ ਕਰੋੜ ਬਿਆਸੀ ਲੱਖ ਬੰਦਾ ਉਜਾੜਿਆ ਗਿਆ। ਅਜੇ ਆਂਹਦੇ ਜੀ ਇਹ ਖਾਲਿਸਤਾਨ ਭਾਲਦੇ ਆ। ਵਿੱਦਿਆ ਕੀ ਹੈ? ਸਿੱਖ ਸੰਸਥਾਵਾਂ 'ਚ ਵਿੱਦਿਆ ਦਾ ਭਵਿੱਖ ਕੀ ਹੈ ਤੇ ਸਾਡੇ 'ਚ ਪਤਨ ਕਿਉਂ ਆਇਆ? ਇਹ ਅੱਜ ਦਾ ਵਿਸ਼ਾ ਲੈ ਕੇ ਮੈਨੂੰ ਬੋਲਣ ਵਾਸਤੇ ਕਿਹਾ ਗਿਆ। ਵੈਸੇ ਤਾਂ ਮੈਂ ਜ਼ਿਲ੍ਹਾ ਹਿਸਾਰ ਦਾ ਅਨਪੜ੍ਹ ਜਿਹਾ ਬੰਦਾ, ਤੁਸੀਂ ਮੇਰੇ ਨਾਲੋਂ ਸਾਰੇ ਪੜ੍ਹੇ ਹੋ, ਲੱਗਦਾ ਵੀ ਅਨਪੜ੍ਹ ਹਾਂ ਕਿਉਂਕਿ ਮੇਰੇ ਪੈਂਟ ਕੋਟ ਤੇ ਟਾਈ ਨਹੀਂ ਲਾਈ। ਮੈਂ ਕਹਿਣਾ ਵੀ ਸਿਰ ਤੇ ਪਗੜੀ, ਖੁੱਲ੍ਹੀ ਦਾੜ੍ਹੀ, ਧੋਤੀ, ਟੋਪੀ ਤੇ ਭਾਰੀ ਸਾੜੀ, ਐਚਕਨ ਰੇ ਪਜਾਮਾ ਪਾਇਆ, ਕੋਟ ਪਤਲੂਨ, ਨੋਚਣ ਗੱਦੀ, ਸੋਚਣ ਗੱਦੀ ਤੇ ਪੀਣ ਮਾਸੂਮਾਂ ਦਾ ਖੂਨ। ਅਸੀਂ ਉਸ ਜਮਾਤ ਦੇ ਥੱਲੇ ਪਰਜਾ ਬਣ ਕੇ ਜੀ ਰਹੇ ਹਾਂ। ਇਸ ਕਰਕੇ ਤੁਸੀਂ ਕੀ ਭਾਲਦੇ ਹੋ ਵੀ ਤੁਸੀਂ ਤਰੱਕੀ ਕਰ ਜਾਓਗੇ? ਕਦੇ ਵੀ ਨਹੀਂ ਕਰ ਸਕਦੇ, ਕਿਉਂਕਿ ਸਾਡੀ ਮਾਨਸਿਕਤਾ ਫਿਊਡਲ ਹੈ, ਜਗੀਰੂ ਯੁੱਗ ਦੀ ਮਾਨਸਿਕਤਾ ਨਾਲ ਜਿਉ ਰਹੇ ਹਾਂ। ਪਿਤਰੀ ਪ੍ਰਧਾਨ ਸਮਾਜ ਹੈ, ਜਾਤ ਪਾਤ ਨੂੰ ਮੰਨਦੇ ਹਾਂ। ਮੈਂ ਜੱਟ ਹੁੰਨਾ, ਮੈਂ ਭਾਪਾ ਹੁੰਨਾ, ਮੈਂ ਪੰਡਤ ਹੁੰਨਾ, ਮੈਂ ਖਾਨ ਹੁੰਨਾ, ਮੈਂ ਬਹਾਦਰ ਹੁੰਨਾ। ਇਹੋ ਜਿਹੇ ਲੋਕ ਸ਼ਬਦਾਂ ਨਾਲ ਬੁਲਾਉਂਦੇ ਆ ਨਾ ਰੋਜ਼, ਸਾਰੇ ਬੁਲਾਉਂਦੇ ਆ, ਮੈਨੂੰ ਸਾਰਾ ਪਤਾ, ਮੈਂ ਸੁਣਦਾ ਵਿੱਚ ਖੜ੍ਹ ਕੇ। ਭਾਲਦੇ ਆ ਵਿੱਦਿਆ। ਮੁਸ਼ਕਲ ਹੈ ਵਿੱਦਿਆ ਲਈ। ਬਾਬੇ ਨਾਨਕ ਦੀ ਗੱਲ ਮੰਨਣੀ ਪਊ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਹੁਣ ਇਹਤੇ ਵਿਚਾਰ ਕੌਣ ਕਰੂ? ਜੇ ਤਾਂ ਅੰਗਰੇਜ਼ੀ ਬੋਲ ਕੇ my lord, your lord, his excellency, her excellency, sir, ਜਨਾਬ, ਹਜ਼ੂਰ, ਸਾਹਿਬ, ਫੇਰ ਨਹੀਂ ਤੁਸੀਂ ਪੜ੍ਹਦੇ। ਤੁਹਾਡੀ ਤਾਂ ਮਾਨਸਿਕਤਾ ਹੀ ਗੁਲਾਮ ਹੈ।
ਉਸ ਮਾਨਸਿਕਤਾ ਤੋਂ ਨਿਕਲੋ ਜੇਕਰ ਨਿਕਲ ਸਕਦੇ ਹੋ ਤਾਂ। ਲਾਰਡ ਮਕਾਲੇ ਨੇ ਅਠਾਰਾਂ ਸੌ ਪੈਂਤੀ ਚ ਜਦੋਂ ਵਿੱਦਿਆ ਪਹਿਲੀ ਦਫਾ ਅੰਗਰੇਜ਼ੀ ਵਿੱਦਿਆ ਲਾਗੂ ਕੀਤੀ, ਉਦੋਂ ਪੰਜਾਬ ਅਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਹਿੰਦੁਸਤਾਨ 'ਚ ਲਾਗੂ ਕਰਤੀ ਸੀ। ਉਹਨੇ ਕੀ ਕਿਹਾ ਸੀ ਕਿ ਸਾਨੂੰ ਅਸੀਂ ਬੇਸ਼ੱਕ ਹਿੰਦੁਸਤਾਨ ਤੇ ਰਾਜ ਕਰਦੇ ਹਾਂ, ਪਰ ਹਿੰਦੁਸਤਾਨ ਦੇ ਲੋਕਾਂ ਨੂੰ ਸਾਡੀ ਲੋੜ ਨਹੀਂ। ਤੇ ਲੋੜ ਕਾਹਦੀ ਹੈ? ਆਂਹਦਾ if the Indians are taught through the medium of English, a day will come, their dress, their food, their habits, their ethos, their language will be English, only color will be Indian. ਰੰਗ ਕਾਲਾ ਭਾਰਤੀ ਰਹੂਗਾ, ਹੋਰ ਸਾਰੇ ਅੰਗਰੇਜ਼ ਬਣ ਜਾਓਗੇ। ਬੈਠੇ ਹੋ ਕਿ ਨਹੀਂ ਸਾਰੇ ਅੰਗਰੇਜ਼ ਬਣੇ? ਕੱਢ ਦੇ ਇੱਕ ਬੰਦਾ, ਭਾਵੇਂ ਕੋਈ ਚੀਫ ਅਕਾਲ ਤਖਤ ਦਾ ਜਥੇਦਾਰ ਬਣਾ ਦਿਓ, ਉਹ ਵੀ ਸਿੱਖ ਨਹੀਂ ਰਹਿ ਗਿਆ, ਉਹ ਵੀ ਕੱਢ ਦਿਓ। ਇਸੇ ਕਰਕੇ ਥੋਡਾ ਪਤਨ ਆਇਆ। ਅਕਾਲੀ ਫੂਲਾ ਸਿੰਘ ਵੇਲੇ ਨਾਲ ਆ ਗਿਆ, ਕਿਉਂਕਿ ਉਹ ਸਿੱਖ ਸੀ, ਰਣਜੀਤ ਸਿੰਘ ਤੋਂ ਨਹੀਂ ਡਰਦਾ ਸੀ। ਸਿੱਖੀ ਦਾ ਕਿਰਦਾਰ ਸਟੇਟ ਦੇ ਕਿਰਦਾਰ ਨਾਲੋਂ ਵੱਡਾ ਸੀ, ਸਟੇਟ ਦੇ ਕਿਰਦਾਰ ਨਾਲੋਂ। ਉਹਨੂੰ ਪੈਦਾ ਕਰਨਾ। ਫਿਰ ਆਪਾਂ ਕੀ ਪੈਦਾ ਕਰਾਂਗੇ? ਕੈਲੀਬਰ, ਕਰੈਕਟਰ, ਕੁਆਲੀਫਿਕੇਸ਼ਨ, ਤਿੰਨ ਚੀਜ਼ਾਂ ਨੂੰ ਮੱਥ ਕੇ ਸਾਹਮਣੇ ਰੱਖ ਕੇ ਵਿੱਦਿਆ ਦੀ ਨੀਤੀ ਤੈਅ ਕਰਾਂਗੇ। ਤੇ ਉਹਦੇ ਵਿੱਚ ਮਾਧਿਅਮ ਕੀ ਹੋਊਗਾ? ਪੰਜਾਬੀ। ਤੁਸੀਂ ਕਹੋ ਜੀ ਪੰਜਾਬੀ ਕੋਈ ਭਾਸ਼ਾ ਹੈ? ਇਹ ਤਾਂ ਜਟਕੀ ਜਿਹੀ ਭਾਸ਼ਾ ਹੈ, ਇਹਨੂੰ ਤਾਂ ਕੋਈ ਜਾਣਦਾ ਹੀ ਨਹੀਂ। ਸੋਲਾਂ ਕਰੋੜ ਲੋਕਾਂ ਦੀ ਭਾਸ਼ਾ। ਦੁਨੀਆ ਦੇ ਉੱਤੇ ਸਿਰਫ ਨੌਂ ਦੇਸ਼ ਨੇ ਜਿਨ੍ਹਾਂ ਦੀ ਆਬਾਦੀ ਸੋਲਾਂ ਕਰੋੜ ਤੱਕ ਹੈ। ਜੇ ਦਸਵਾਂ ਦੇਸ਼ ਦੀ ਸੋਲਾਂ ਕਰੋੜ ਦੀ ਆਬਾਦੀ ਵਾਲਾ ਤਾਂ ਪੰਜਾਬ ਹੋਊਗਾ। ਤੁਹਾਨੂੰ ਕਿਸੇ ਨੂੰ ਨਹੀਂ ਪਤਾ ਵੀ ਤੁਸੀਂ ਸੋਲਾਂ ਕਰੋੜ ਹੋ। ਅਸੀਂ ਤਾਂ ਜੀ ਸਿੱਖ ਹੁੰਦੇ ਆ, ਅੱਛਾ ਅਸੀਂ ਜੀ ਹਿੰਦੂ ਹੁੰਦੇ ਆ, ਅਸੀਂ ਜੀ ਇਸਲਾਮ ਨੂੰ ਮੰਨਦੇ ਆ। ਤੁਹਾਡਾ ਦਸ ਲੱਖ ਬੰਦੇ ਦਾ ਕਤਲ ਹੋਇਆ ਉੱਨੀ ਸੌ ਸੰਤਾਲੀ ਚ, ਤੇ ਤੁਹਾਡਾ ਉਹ 'ਚ ਕਸੂਰ ਵੀ ਕੋਈ ਨਹੀਂ ਸੀ। ਕਮਾਲ ਨਹੀਂ? ਤੁਹਾਡੇ ਤੇ ਦੋਸ਼ ਲਾਇਆ ਜਾਂਦਾ ਵੀ ਇਹ ਜੀ ਖਾਲਿਸਤਾਨ ਮੰਗਦੇ ਆ, ਅਕਸਰ ਕਹਿੰਦੇ ਆ ਨਾ, ਕਿੰਨੀ ਚਿੰਤਾ। ਇਹਨੂੰ ਪੁੱਛੋ ਵੀ ਖਾਲਿਸਤਾਨ ਦਾ ਮਰਿਆ ਸੱਪ ਪਾਇਆ ਕਿਹਨੇ ਗਲ 'ਚ? ਇਤਿਹਾਸ ਪੜ੍ਹੋ। ਜਦੇ ਹਿੰਦੁਸਤਾਨ ਦੇ ਟੁਕੜੇ ਕੀਤੇ ਉਦੋਂ ਕਿਸੇ ਸਿੱਖ ਨੇ ਕਰਾਇਆ? ਦੱਸ ਦਿਓ। ਇਤਿਹਾਸਕਾਰ ਬੋਲੇ, ਖੜਾ ਹੋ ਕੇ ਦੱਸ ਦੇ, ਕੋਈ ਯੂਨੀਵਰਸਿਟੀ ਦਾ ਕੋਈ ਪ੍ਰਿੰਸੀਪਲ, ਕੋਈ ਵਾਈਸ ਚਾਂਸਲਰ, ਜਿਹੜਾ ਵੀ ਵਿਦਵਾਨ, ਮੈਂ ਉਹਨੂੰ ਜਵਾਬ ਦਿੰਦਾ। ਦੇਸ਼ ਦੇ ਟੁਕੜੇ ਕਰਨ ਵਾਲੇ ਬੰਦਿਆਂ ਨੂੰ ਤਾਂ ਗੱਦੀਆਂ ਨਸੀਬ ਹੋਈਆਂ, ਜਿਨ੍ਹਾਂ ਨੇ ਦੇਸ਼ ਦੇ ਲਈ ਹਾਅ ਮਾਰੀ, ਉਹਨਾਂ ਦੇ ਦਸ ਲੱਖ ਬੰਦਾ ਮਾਸੂਮ ਮਾਰਿਆ, ਢਾਈ ਲੱਖ ਔਰਤ ਲੁੱਟੀ ਪੱਟੀ ਗਈ, ਇੱਕ ਕਰੋੜ ਬਿਆਸੀ ਬੰਦਾ, ਇੱਕ ਕਰੋੜ ਬਿਆਸੀ ਲੱਖ ਬੰਦਾ ਉਜਾੜਿਆ ਗਿਆ। ਅਜੇ ਆਂਹਦੇ ਜੀ ਇਹ ਖਾਲਿਸਤਾਨ ਭਾਲਦੇ ਆ, ਕਮਾਲ ਨਹੀਂ? ਉਹਨਾਂ ਨੂੰ ਸਵਾਲ ਕਰੋ ਜਿਹੜੇ ਤੁਹਾਡੇ ਤੇ ਸਵਾਲ ਕਰਦੇ ਆ। ਉਹ ਤੁਸੀਂ ਤਾਂ ਕਰੋਗੇ ਜੇ ਤੁਸੀਂ ਪੜ੍ਹੋਗੇ। ਪੜ੍ਹਨਾ ਹੈ ਨਹੀਂ ਆਪਾਂ। ਪੰਜ ਵਜੇ ਹਨੇਰੀ ਪੈ ਜਾਂਦੀ ਹੈ, ਸ਼ਰਾਬ ਪੀਣੀ ਪੀਣੀ ਹੈ, ਸ਼ਰਾਬ ਲਾਜ਼ਮੀ ਪੀਂਦੇ ਆਪਾਂ, ਸਟੇਟਸ ਸਿੰਬਲ ਹੈ। ਅੰਮ੍ਰਿਤ ਛਕੇ ਵਾਲਾ ਬੰਦਾ ਸ਼ਰਾਬ ਪੀਣ ਵੇਲੇ ਆਪਦਾ ਗਾਤਰਾ ਲਾਹ ਕੇ ਕਿੱਲੇ ਤੇ ਟੰਗ ਦਿੰਦਾ, ਪੈਗ ਅੰਦਰ ਮਾਰਦਾ। ਮੇਰਾ ਐਕਸਾਈਜ਼ ਦਾ ਮਹਿਕਮਾ, ਮੈਨੂੰ ਤਾਂ ਪਤਾ ਹੈ। ਇੱਕ ਬੰਦੇ ਨਾਲ ਗੁਰਬਚਨ ਸਿੰਘ, ਇੱਕ ਦਾ ਨਾਂ ਗੁਰਮੀਤ ਸਿੰਘ, ਇੱਕ ਦਾ ਨਾਂ ਹਰਮੀਤ ਸਿੰਘ। ਮੈਨੂੰ ਆਂਹਦਾ ਜਨਾਬ, ਮੈਂ ਹਾਂ ਭਾਈ, ਆਂਹਦਾ ਜੀ ਮੇਰਾ ਸ਼ਰਾਬ ਦਾ ਪਰਮਿਟ ਹੀ ਬਣਾ ਦਿਓ। ਮੈਂ ਕਿਹਾ ਯਾਰ ਦੋ ਨਾਂ ਤਾਂ ਕਟਾ ਦੇ, ਅੱਜ ਤੇ ਗੁਰ ਗੁਰ ਲਫ਼ਜ਼ ਸ਼ਬਦ ਲਾਇਆ, ਗੁਰਮੀਤ, ਗੁਰਬਚਨ, ਨਾ ਇਹ ਘਰੇ ਸ਼ਰਾਬ, ਕਿਤਾਬ ਰੱਖਣੀ ਨਹੀਂ। ਦੱਸੋ, ਇਹ ਹੀਣਤਾ ਤੁਹਾਡੇ ਵਿੱਚ ਗੁਲਾਮੀ ਚੋਂ ਪੈਦਾ ਹੋਈ, ਲਾਰਡ ਮਕਾਲੇ ਨੇ ਪੈਦਾ ਕੀਤੀ ਤੇ ਉਹਨੂੰ ਤੁਸੀਂ ਵਿੱਦਿਆ ਨਾਲ ਕੱਢ ਸਕਦੇ ਹੋ। ਇੱਕ ਤਾਂ ਆਪਣੀ ਮਾਤਰੀ ਭਾਸ਼ਾ ਨੂੰ ਚੰਗੀ ਤਰ੍ਹਾਂ ਪਛਾਣੋ। ਤੁਸੀਂ ਇਹ ਨਾ ਕਹੋ ਜੀ ਅੰਗਰੇਜ਼ੀ ਬਗੈਰ ਗੁਜ਼ਾਰਾ ਨਹੀਂ। ਅੰਗਰੇਜ਼ੀ ਦੀ ਸੁਣ ਲਓ, ਮੈਂ ਅੰਗਰੇਜ਼ੀ ਦੀ ਐਮ ਏ, ਮੈਨੂੰ ਪਤਾ ਅੰਗਰੇਜ਼ੀ 'ਚ ਕਿੰਨਾ ਕੁ ਦਮ ਹੈ। ਜਿੱਦੇ ਅੰਗਰੇਜ਼ੀ ਪਹਿਲੀ ਦਫਾ ਗੱਲ ਕੀਤੀ ਤੇਰਾਂ ਸੌ ਸੱਠ 'ਚ, ਰਾਜੇ ਨੇ ਕਿਹਾ ਕਿ ਅੱਜ ਅੰਗਰੇਜ਼ੀ ਆਪਾਂ ਲਾਗੂ ਕਰਨੀ ਆ। ਆਂਹਦਾ ਬਾਦਸ਼ਾਹ ਕਿਹੜੀ ਗੱਲ ਕਰਦਾ? ਤੇਰਾਂ ਸੌ ਪੀਅਰ ਬੈਠੇ, ਤੇਰਾਂ ਸੌ ਪੀਅਰ ਦੇ ਵਿੱਚ ਗਿਆਰਾਂ ਸੌ ਪੀਅਰ ਫਰਾਂਸ ਦੇ ਬੈਠੇ, ਦੋ ਸੌ ਅੰਗਰੇਜ਼ ਬੈਠੇ, ਔਰ ਉਹਨਾਂ ਨੇ ਕਿਹਾ ਇਹ ਤਾਂ ਰਸਟਿਕ ਲੈਂਗੁਏਜ ਹੈ। ਜਿਵੇਂ ਪੰਜਾਬੀ ਨੂੰ ਤੁਸੀਂ ਜਟਕੀ ਭਾਸ਼ਾ ਕਹਿੰਦੇ ਹੋ ਨਾ, ਆਹ ਦੋ ਅੱਖਰ ਪੜ੍ਹ ਕੇ ਸ਼ਹਿਰਾਂ 'ਚ ਬੈਠੇ ਕਹਿੰਦੇ ਹੋ ਕਿ ਨਹੀਂ, ਜਿਹਦੇ ਪੈਂਟ ਕੋਟ ਤੇ ਟਾਈ ਪਾਈ ਆ, ਜਿਹਨੇ ਐਚਕਨ ਤੇ ਪਜਾਮਾ ਪਾਇਆ। ਮੈਂ ਸੁਣਦਾ, ਮੈਂ ਸੜਕਾਂ ਤੇ ਘੁੰਮਦਾ ਪੰਜਾਬ ਦੀਆਂ ਤੇ, ਬੇਸ਼ੱਕ ਮੈਂ ਜ਼ਿਲ੍ਹੇ ਹਿਸਾਰ ਦਾ ਬੰਦਾ, ਪਰ ਮੈਂ ਸਾਰਾ ਜਾਣਦਾ ਪੰਜਾਬ ਖੜ੍ਹਾ ਕਿੱਥੇ ਆ। ਪੰਜਾਬੀ ਅੰਗਰੇਜ਼ੀ ਨਾਲੋਂ ਮਹਾਨ ਆ, ਮੈਂ ਦੱਸਦਾ। ਤੁਸੀਂ ਬਾਬਾ ਫਰੀਦ ਦੇ ਮੁਕਾਬਲੇ ਚੌਸਰ ਪੜ੍ਹੋ, ਬਾਬੇ ਫਰੀਦ ਦੇ ਪੈਰ ਵਰਗਾ ਵੀ ਨਹੀਂ ਚੌਸਰ। ਜਦੋਂ ਕਹਿੰਦਾ ਲੋੜੇ ਦਾਖ ਬਜੌਰੀਆਂ ਕਿੱਕਰ ਬੀਜੇ ਜੱਟ, ਸਾਢੇ ਸੱਤ ਸੌ ਵਰ੍ਹੇ ਪੁਰਾਣਾ ਸ਼ਲੋਕ ਆ, ਅੰਗਰੇਜ਼ੀ ਦਾ ਇੱਕ ਕੱਢ ਦਿਓ। ਭਾਈ ਗੁਰਦਾਸ ਦੀਆਂ ਉਨਤਾਲੀ ਪੌੜੀਆਂ, ਮਿਲਟਨ ਪੜ੍ਹੋ, ਪੈਰਾਡਾਈਜ਼ ਲਾਸਟ, ਪੈਰਾਡਾਈਜ਼ ਰਿਗੇਨਡ, ਭਾਈ ਗੁਰਦਾਸ ਦੇ ਪੈਰ ਵਰਗਾ ਵੀ ਨਹੀਂ। ਅਸੀਂ ਕਹਾਂਗੇ ਮਿਲਟਨ ਨਾ, Bhai Gurdas is the Milton of Punjabi language. ਉਹ ਲੱਖ ਲਾਹਨਤ ਸਾਡੇ ਜਿਹਨੇ ਮਿਲਟਨ ਨਾਲ ਤੋਲਦੇ ਹੋ। ਕਦੇ ਕਹਾਂਗੇ Farid is the Chaucer of Punjabi language, Chaucer ਨਾਲ ਤਾਂ ਤੁਲਨਾ ਕਰਦੇ ਹਾਂ। ਇਹਨੂੰ ਕਹਿੰਦੇ ਆ ਹੀਣ ਭਾਵ, ਆਰਥਿਕ ਹੀਣ ਭਾਵ ਪੈਦਾ ਕਰਕੇ ਜਦੋਂ ਤੁਹਾਨੂੰ ਇੱਥੇ ਵਿਚਰ ਲਾਤਾ, ਉਹਦੇ ਵਿੱਚ ਚਾਰ ਚੀਜ਼ਾਂ ਤੇ ਸੱਟ ਵੱਜਦੀ ਹੈ। ਜਦੋਂ ਆਰਥਿਕਤਾ ਤੇ ਤੁਹਾਡੇ ਹਰ ਪ੍ਰਕਾਰ ਦਾ ਹੀਣ ਭਾਵ ਦਾ ਸ਼ਿਕਾਰ ਹੁੰਦੇ ਹੋ। ਪਹਿਲਾ ਭਾਸ਼ਾ, ਫੇਰ ਭੇਸ, ਫੇਰ ਭੋਜਨ ਤੇ ਫੇਰ ਭਾਵਨਾ। ਚਾਰ ਭੱਬੇ ਆ, ਤੁਸੀਂ ਚਾਰਾਂ ਦੇ ਸ਼ਿਕਾਰ ਹੋ ਜਿੰਨੇ ਬੈਠੇ ਹੋ। ਕੱਲਾ ਮੈਂ ਅਨਪੜ੍ਹ ਜਿਹਾ ਬੰਦਾ, ਮੈਂ ਕੱਲਾ ਸ਼ਿਕਾਰ ਨਹੀਂ ਹਾਂ। ਇਹ ਵੀ ਨਾਲ ਮੈਂ ਦਾ ਵੀ ਨਾਲ ਕਹਿ ਲਾਂ, ਕਿਸੇ ਯੂਨੀਵਰਸਿਟੀ 'ਚ ਲੈ ਜਾਓ, ਮੈਂ ਪੰਜਾਬ ਯੂਨੀਵਰਸਿਟੀ ਠੱਗ ਯੂਨੀਵਰਸਿਟੀ ਦਾ ਪੜ੍ਹਿਆ ਹੋਇਆ ਵਿਦਿਆਰਥੀ ਹਾਂ ਮੈਂ, ਜਿੱਥੇ ਪੰਜਾਬੀ ਬੋਲਣਾ ਗੁਨਾਹ ਸੀ। ਪੰਜਾਬੀ ਭੇਸ ਪਾ ਕੇ ਤਾਂ ਤੁਸੀਂ ਆ ਹੀ ਨਹੀਂ ਸਕਦੇ ਸੀ। ਮੈਂ ਚਾਦਰਾ ਬੰਨ੍ਹ ਕੇ ਜਾਂਦਾ ਸੀ ਉੱਥੇ। ਵਾਈਸ ਚਾਂਸਲਰ ਨੇ ਮੈਨੂੰ ਬੁਲਾ ਲਿਆ ਵੀ ਉਹ ਕਿਹੜਾ ਆਇਆ ਓਏ ਅਨਪੜ੍ਹ ਜਿਹਾ ਬੰਦੇ ਨੂੰ ਸੱਦ ਕੇ ਲਿਆਓ। ਅੰਗਰੇਜ਼ੀ ਦੀ ਮੈਂ ਐਮ ਏ ਕਰਾਂ, ਮੈਂ ਜਾ ਰਿਹਾ, ਮੈਨੂੰ ਪੁੱਛਦਾ ਵੀ ਤੈਨੂੰ ਵਾਈਸ ਚਾਂਸਲਰ ਨੇ ਸੱਦਿਆ। ਮੈਂ ਚੱਲ, ਮੈਂ ਪੀਅਨ ਮੇਰੇ ਨਾਲ ਸੀ, ਮੈਂ ਕਿਹਾ ਯਾਰ ਵਾਈਸ ਚਾਂਸਲਰ ਨੇ ਕਿਉਂ ਸੱਦਿਆ? ਉਹਦਾ ਉਹ कहता था वो जो धोती वाला ना उसको बुला कर लाओ। ਵੀ ਪੰਜਾਬ ਯੂਨੀਵਰਸਿਟੀ 'ਚ ਬੰਦਾ ਚਾਦਰਾ ਬੰਨ੍ਹ ਕੇ ਆ ਜੇ। ਉਦੋਂ ਬੰਦਾ ਖੁੱਲੀ ਦਾੜੀ ਨਹੀਂ ਰੱਖ ਸਕਦਾ ਸੀ, ਜਾਂ ਥੁੰਨੀ ਹੁੰਦੀ ਸੀ ਜਾਂ ਮੁੰਨੀ ਹੁੰਦੀ ਸੀ। ਖੁੱਲੀ ਦਾੜੀ ਰੱਖਣ ਦਾ ਰਿਵਾਜ ਮੈਂ ਪਾਇਆ। ਮੈਂ ਖੜ੍ਹ ਜੋ ਕਹਿਣਾ ਤੁਹਾਨੂੰ, ਮੈਂ ਪੁੱਛਦਾ ਤੁਸੀਂ ਹੁੰਦੇ ਕੌਣ ਹੋ, ਥੁੰਨੀ ਵਾਲੇ ਤੇ ਮੁੰਨੀ ਵਾਲੇ? ਕੋਈ ਨਹੀਂ ਕਰਦਾ ਦੇਣ ਹੁੰਦਾ ਸੀ। ਮੈਂ ਗਿਆ, ਵਾਈਸ ਚਾਂਸਲਰ ਸੂਰਜ ਭਾਨ ਪੱਕਾ ਪੰਜਾਬੀ ਬਣਾਉਟੀ ਹਿੰਦੀ ਬੋਲਦਾ ਸੀ, ਆਰੀਆ ਸਮਾਜੀ ਸੀ, ਪੰਜਾਬੀ ਦਾ ਵਿਰੋਧੀ ਸੀ। ਮੇਰੇ ਨਾਲ ਅੰਗਰੇਜ਼ੀ 'ਚ ਗੱਲ ਕਰਨ ਲੱਗ ਗਿਆ। ਮੈਂ ਅੰਗਰੇਜ਼ੀ ਪੜ੍ਹਨ ਦੇ ਬਾਵਜੂਦ ਵੀ ਪੰਜਾਬੀ 'ਚ ਮੈਂ ਗੱਲ ਕਰਦਾ ਸੀ। ਮੈਨੂੰ ਉਹਦਾ ਜੈਂਟਲਮੈਨ, ਮੈਂ ਜੀ what is the problem? ਮੈਂ ਕਾਹਦੀ ਕਾਹਦੀ? ਆਂਹਦਾ you know Har institution ਦੀ ਕੋਈ ਨਾ ਕੋਈ ਡਿਸਿਪਲਿਨ ਹੁੰਦਾ। ਮੈਂ ਕਿਹਾ ਪੱਕਾ ਹੁੰਦਾ। ਮੈਂ ਫੇਰ ਵੀ ਸਮੱਸਿਆ। ਆਂਹਦਾ you are in dhoti. ਮੈਂ ਕਿਹਾ ਬਿਲਕੁਲ ਨਹੀਂ, ਮੈਂ ਕਿਹਾ ਮੈਂ ਚਾਦਰੇ 'ਚ ਹਾਂ, ਧੋਤੀ ਇਸਤਰੀ ਲਿੰਗ ਆ, ਚਾਦਰਾ ਪੁਲਿੰਗ ਹੈ, ਬੌਲਾ ਨਾ ਹੋਵੇ ਤਾਂ। ਮੈਂ ਮੱਥ ਕੇ ਗਿਆ ਸੀ ਵੀ ਜੇ ਮੈਨੂੰ ਯੂਨੀਵਰਸਿਟੀ ਕੱਢਦੇ ਤਾਂ ਕੱਢਦੇ, ਮੈਂ ਇਹਨੂੰ ਤੋਂ ਬਗੈਰ ਪੜ੍ਹ ਸਕਦਾ, ਯੂਨੀਵਰਸਿਟੀ ਤੋਂ ਬਗੈਰ ਪੜ੍ਹ ਸਕਦੇ ਹਾਂ ਆਪਾਂ, ਪੜ੍ਹਨ ਦਾ ਇਰਾਦਾ ਹੋਣਾ ਚਾਹੀਦਾ। ਮੈਂ ਇਸੇ ਕਰਕੇ ਗਿਆਰਾਂ ਸਬਜੈਕਟਾਂ ਦੀ ਐਮ ਏ ਕੀਤੀ, ਪੰਜ ਹਜ਼ਾਰ ਕਿਤਾਬ ਪੜ੍ਹੀ। ਜਿਹੜਾ ਮਰਜ਼ੀ ਬੰਦਾ ਇਸ ਯੂਨੀਵਰਸਿਟੀ ਚੋਂ ਆ ਜੇ, ਮੈਂ ਉਹਨੂੰ ਮੇਰੇ ਪੈਰਾਂ ਦੇ ਫਿੱਡੇ ਛੱਤਰ ਦੇ ਬਰਾਬਰ ਨਹੀਂ ਸਮਝਦਾ, ਪਰ ਸ਼ਰਤ ਹੋਵੇ ਤੇ ਪੈਂਟ ਕੋਟ ਤੇ ਟਾਈ ਪਾਈ ਹੋਵੇ। ਧੋਤੀ ਵਾਲੇ ਨਾਲ ਰੌਲਾ ਨਹੀਂ ਹੈ, ਉਹਦੀ ਮੈਂ ਬਹੁਤ ਕਦਰ ਕਰਦਾ। ਇਸ ਕਰਕੇ ਜਿਹੜੀ ਸੱਭਿਆਚਾਰ ਪੈਦਾ ਕਰੋ, ਵਿੱਦਿਆ ਦੇ ਰਾਹੀਂ ਪੈਦਾ ਕਰੋ। ਗੁਰੂ ਨਾਨਕ ਦੇ ਕਿਵ ਸਚਿਆਰਾ ਹੋਵੀਐ ਕਿ ਕੂੜਾ ਟੁੱਟੇ ਪਾਲ ਨੂੰ ਸਾਹਮਣੇ ਰੱਖ ਕੇ ਤੁਸੀਂ ਲਾਗੂ ਕਰੋ ਤੁਹਾਡੇ ਵਿਚਾਰ ਨੂੰ, ਸੱਭਿਆਚਾਰ ਨੂੰ, ਸਚਿਆਰ ਨੂੰ ਤੇ ਸੰਸਕਾਰ ਨੂੰ, ਤੇ ਫੇਰ ਵੇਖੋ ਸੰਸਾਰ ਕਿਵੇਂ ਜਿਉਣ ਯੋਗ ਹੁੰਦਾ। ਉਹਨੂੰ ਕਹਿੰਦੇ ਆ ਕਿਵ ਸਚਿਆਰਾ ਹੋਵੀਏ ਕਿਵ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਤੇ ਰਜਾ ਨੂੰ ਪਿੰਡੇ ਤੇ ਬ੍ਰਹਮੰਡ ਦੀ ਜੋ ਸੋ ਜੋ ਪਿੰਡੇ ਸੋ ਬ੍ਰਹਮੰਡੇ, ਪਿੰਡੇ ਤੇ ਬ੍ਰਹਮੰਡ ਦਾ ਤੁਹਾਨੂੰ ਗਿਆਨ ਆਊ, ਉਹੀ ਜੀ ਵਿੱਦਿਆ ਲਾਗੂ ਕਰੋ, ਨਹੀਂ ਧੱਕੇ ਨਾ ਖਾਓ। ਜਿਉਂਦੇ ਬਸਦੇ ਰਹੋ ਰਹੋ।